ਸਤਿ ਸ਼੍ਰੀ ਅਕਾਲ ਜੀ। daaku family ਦੇ ਇਸ ਵੀਰ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਅੱਜ ਤੋਂ ਕੁਝ ਕੁ ਮਹੀਨੇ ਪਹਿਲਾਂ ਇਸ ਵੀਰ ਦੇ ਫਾਦਰ ਪਰਮਜੀਤ ਸਿੰਘ ਪੰਮਾ ਦੀ ਹਾਰਟ ਅਟੈਕ ਆਉਣ ਨਾਲ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਮਾਂ ਪੁੱਤ ਰਹਿ ਗਏ ਅਤੇ ਤਿੰਨਾਂ ਦੀ ਤਿੱਕੜੀ ਟੁੱਟ ਗਈ। ਵੀਰ ਦੇ ਵੱਲੋਂ ਆਪਣੇ ਆਪ ਨੂੰ ਸੰਭਾਲਣ ਦੀ ਕਾਫੀ ਕੋਸ਼ਿਸ਼ ਕੀਤੀ ਗਈ ਅਤੇ ਉੱਥੇ ਹੀ ਵੀਰ ਅਕਸਰ ਹੀ ਆਪਣੇ ਫਾਦਰ ਨੂੰ ਯਾਦ ਕਰਦਾ ਹੋਇਆ ਵੀ ਦਿਖਾਈ ਦਿੰਦਾ ਹੈ। ਤੁਹਾਨੂੰ ਦੱਸ ਦਈਏ, daaku family ਦੇ ਵਿੱਚ ਫਿਰ ਤੋਂ ਖੁਸ਼ੀਆਂ ਆਉਣ ਜਾ ਰਹੀਆਂ ਨੇ। ਹਾਲ ਹੀ ਵਿੱਚ ਇਹਨਾਂ ਵੱਲੋਂ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਅਤੇ ਵੀਡੀਓ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਇਹ ਵੀਰ ਆਪਣੀ ਹੋਣ ਵਾਲੀ ਹਮਸਫਰ ਦੇ ਨਾਲ ਨਜ਼ਰ ਆ ਰਿਹਾ ਹੈ। ਤਸਵੀਰ ਅਤੇ ਵੀਡੀਓ ਦੇਖਣ ਤੋਂ ਇੰਜ ਜਾਪਦਾ ਹੈ ਕਿ ਇਹ ਸ਼ਾਇਦ ਇਹਨਾਂ ਦੀ ਅੰਗੇਜਮੈਂਟ ਦੀ ਤਸਵੀਰ ਹੋਵੇ ਅਤੇ ਹੁਣ ਜਲਦ ਹੀ daaku family ਦੇ ਵਿੱਚ ਫਿਰ ਤੋਂ ਖੁਸ਼ੀਆਂ ਆ ਜਾਣਗੀਆਂ। ਹਾਲੇ ਤੱਕ ਵੀਰ ਵੱਲੋਂ ਆਪਣੇ ਵਿਆਹ ਬਾਰੇ ਤਾਂ ਕੋਈ ਵੀ ਖੁਲਾਸਾ ਨਹੀਂ ਕੀਤਾ ਗਿਆ, ਬਟ ਉਮੀਦ ਕਰਦੇ ਹਾਂ ਕਿ daaku family ਵੱਲੋਂ ਜਲਦ ਹੀ ਮੈਰਿਜ ਦੀ ਡੇਟ ਰਿਵੀਲ ਕੀਤੀ ਜਾਵੇਗੀ। ਜਿਉਂ ਹੀ ਫੈਨਸ ਨੂੰ ਪਤਾ ਚੱਲਿਆ ਤਾਂ ਵਧਾਈਆਂ ਦੇਣ ਦਾ ਸਿਲਸਿਲਾ ਸ਼ੁਰੂ ਹੋ ਗਿਆ। daaku family ਦੇ ਫੈਨਸ ਬਹੁਤ ਹੀ ਖੁਸ਼ ਨੇ। ਬਾਕੀ ਤੁਸੀਂ ਵੀ ਇਸ ਵੀਰ ਨੂੰ ਇਹਨਾਂ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਲਈ ਕਮੈਂਟ ਸੈਕਸ਼ਨ ਦੇ ਵਿੱਚ ਵਧਾਈਆਂ ਦੇਣੀਆਂ ਬਿਲਕੁਲ ਵੀ ਨਾ ਭੁੱਲਣਾ। ਐਂਡ ਨੈਕਸਟ ਅਪਡੇਟਸ ਦੇ ਨਾਲ ਜੁੜੇ ਰਹਿਣ ਲਈ ਜਲਦ ਤੋਂ ਜਲਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਸੋ that ਤੁਸੀਂ ਕੋਈ ਵੀਡੀਓ ਮਿਸ ਨਾ ਕਰ ਸਕੋ।